ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕਿ ਮੋਦੀ ਸਾਹਿਬ ਫਿਰ ਪ੍ਰਧਾਨ ਮੰਤਰੀ ਬਣਨਗੇ ਤੇ ਸਾਡੇ ਸਤਿਕਾਰਯੋਗ ਬੀਬਾ harsimrat Kaur ji Badal ਉਹਦੇ ਵਿੱਚ ਕੈਬਨਿਟ ਮੰਤਰੀ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, sukhbir singh badal ਕਦੀ ਬੋਲਦੇ ਹੋਏ ਸੁਣਦੇ ਨੇ ਕਿ ਮੋਦੀ ਦੀ ਮੁੜ ਸਰਕਾਰ ਆਣੀ ਚਾਹੀਦੀ ਹੈ ਤੇ ਹਾਲ ਹੀ ਦੇ ਵਿੱਚ ਇੱਕ ਹੋਰ ਅਕਾਲੀ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਵੀ ਇਹੀ ਗੱਲ ਬੋਲੇ, ਜੋ ਕਿ ਐਸਸੀ ਵਿੰਗ ਦੇ ਪ੍ਰਧਾਨ ਨੇ sharomni akalida badal ਦੇ, ਜਿਨ੍ਹਾਂ ਨੇ ਸਾਫ਼ ਤੌਰ ਤੇ ਇਹੀ ਗੱਲ ਕਹੀ ਕਿ ਮੋਦੀ ਮੁੜ ਪ੍ਰਧਾਨ ਮੰਤਰੀ ਹੋਣਗੇ ਤੇ harsimrat kaur badal ਮੁੜ ਕੈਬਨਿਟ ਦੇ ਵਿੱਚ ਮਿਨਿਸਟਰ ਹੋਵੇਗੀ ਹੀ। ਤੇ ਨਾਲ ਹੀ ਉਹਨਾਂ ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਇਹ ਗੱਲ ਵੀ ਕਹੀ ਕਿ ਕਾਂਗਰਸ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਦਲਿਤ ਭਾਈਚਾਰੇ ਨੂੰ ਸਭ ਤੋਂ ਵੱਧ ਤੇ ਸਭ ਤੋਂ ਭਾਰੀ ਨੁਕਸਾਨ ਹੋਇਆ ਹੈ। ਆਖਿਰ ਕਿਉਂ ਤੇ ਕਿਵੇਂ, ਆਓ ਸੁਣਦੇ ਹਾਂ।
ਸਭ ਤੋਂ ਜ਼ਿਆਦਾ ਔਖੇ ਗਰੀਬ ਭਾਈਚਾਰਾ, ਦਲਿਤ ਵਰਗ ਹੋਇਆ, ਜਿਹੜੇ ਸਾਰੀਆਂ ਸਕੀਮਾਂ ਵੀ ਬੰਦ, ਬਿੱਲ ਦੇਣੇ ਪੈ ਰਹੇ ਆ ਔਰ ਜਿਹੜੀਆਂ ਤਸ਼ੱਦਦ ਜਿਹੜਾ ਉਹ ਵੱਖਰਾ, ਪੇਪਰਾਂ ਦੀ ਵੱਖਰੀ, ਖੱਜਲ ਖਰਾਬੀ ਵੱਖਰੀ। ਬਹੁਤ ਵੱਡੀ ਅਹਿਮ ਭੂਮਿਕਾ ਮੰਨਾਂ, ਜੇ ਸਭ ਤੋਂ ਵੱਡੀ ਭੂਮਿਕਾ ਹੋਏਗੀ ਤਾਂ ਭਾਵੇਂ ਕਿ ਸਾਰਿਆਂ ਦੀ ਹੋਣੀ ਹੈ, ਪਰ ਦਲਿਤ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਭੂਮਿਕਾ ਹੋਏਗੀ ਕਿ ਮੋਦੀ ਸਾਹਿਬ ਫਿਰ ਪ੍ਰਧਾਨ ਮੰਤਰੀ ਬਣਨਗੇ ਤੇ ਸਾਡੇ ਸਤਿਕਾਰਯੋਗ ਬੀਬਾ harsimrat Kaur ji Badal ਉਹਦੇ ਵਿੱਚ ਕੈਬਨਿਟ ਮੰਤਰੀ ਹੋਣਗੇ, ਜਿਤਾਉਣਗੇ ਉਹਨਾਂ ਨੂੰ। ਉਹ ਲੋਕ ਵੇਖੋ, ਗੱਲ ਉਹ ਮਾੜੀ ਸੀ, ਹਰ ਬੰਦਾ ਚਾਹੁੰਦਾ ਸੀ ਜਿਹੜਾ ਗੁਰੂ ਨਾਨਕ ਨਾਲ ਹੋਏ, ਜਿਹੜਾ ਗੁਰੂ ਨੂੰ ਮੰਨਦਾ, ਉਹ ਪਹਿਲੀ ਗੱਲ ਤੋਂ ਸੋਚ ਵੀ ਨਹੀਂ ਸਕਦਾ, ਕਰਨ ਵਾਲੀਆਂ ਦੇ ਦੂਰ ਦੀਆਂ ਗੱਲਾਂ ਸੀ। ਪਰ ਉਹਨੂੰ ਇਹਨਾਂ ਨੇ ਹੌਲੀ ਹੌਲੀ ਸਿਆਸਤ ਰੰਗਤ ਦੇ ਕੇ 3 ਸਾਲ ਹੋ ਗਏ ਆ। ਜੇ ਕੋਈ ਸੱਚ ਦੀ ਗੱਲ ਹੈਗੀ ਤਾਂ ਉਹ ਭਾਵੇਂ ਮੈਂ ਨਹੀਂ ਕੋਈ ਵੀ ਬੰਦਾ ਦੋਸ਼ੀ ਹੈ, ਉਹ ਕਰਨਾ ਉਹਦੇ ਖਿਲਾਫ ਕਰਨ ਕਾਰਵਾਈ ਜਿਹੜੀ ਕਰਨੀ, ਪਰ ਹੈ ਨਹੀਂ, ਖੱਜਲ ਖਰਾਬੀ ਕਰੇ ਵੀ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਵੀ ਚੋਣ ਫੇਰ ਆ ਰਹੀ ਹੈ ਤੇ ਲੋਕਾਂ ਦਾ ਧਿਆਨ ਇਸ ਪਾਸੇ ਆ ਜਾਏ। ਪਰ ਲੋਕ ਹੁਣ ਸਿਆਣੇ ਹੋ ਗਏ ਨੇ, ਸਮਝ ਗਏ ਗੱਲ ਨੂੰ ਵੀ ਇਹ ਜਿਹੜੀ ਕਾਰਵਾਈ ਜਿਹੜੀ ਉਹ ਸਿਆਸੀ ਪੱਖ ਨਾਲ ਚੱਲ ਰਹੀ, ਕੋਈ ਇਹੋ ਜਿਹੀ ਹੈ ਨਹੀਂ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਮਤਲਬ ਉਹਦੇ ਨਾਲ ਪ੍ਰਭਾਵਿਤ ਜਿੰਨੀ ਹੋਏਗੀ। ਲੋਕਾਂ ਨੇ ਉਹ ਬਥੇਰਾ ਕੁਝ ਵੇਖ ਲਿਆ ਵੀ ਉਹ 'ਚ।
ਗੁਰਪਿਆਰਿਓ, ਕਿਸ ਭਾਈਚਾਰੇ ਨੂੰ ਨੁਕਸਾਨ ਹੋਇਆ ਹੈ, ਕਿਸ ਭਾਈਚਾਰੇ ਨੂੰ ਨੁਕਸਾਨ ਨਹੀਂ ਹੋਇਆ, ਗੱਲ ਇਸ ਦੀ ਨਹੀਂ। ਗੱਲ ਸਭ ਤੋਂ ਜ਼ਰੂਰੀ ਤੇ ਅਹਿਮ ਇਹ ਹੈ ਕਿ ਆਵਾਮ ਨੂੰ ਕੀ ਨੁਕਸਾਨ ਹੋ ਰਿਹਾ ਹੈ। ਤੇ ਜਿੱਥੇ ਜਾਤ ਪਾਤ ਦਾ ਕੋਹੜ ਪਾ ਕੇ ਆਪਣੀਆਂ ਸਿਆਸਤ ਦੀਆਂ ਸਿਆਸੀ ਰੋਟੀਆਂ ਸੇਕਦੇ ਨੇ ਸਿਆਸਤਦਾਨ, ਸਾਨੂੰ ਇਸ ਤੋਂ ਉੱਤੇ ਉੱਠ ਕੇ ਆਪਣੀ ਸਿਆਸਤ ਕਰਨੀ ਚਾਹੀਦੀ ਹੈ। ਤੇ ਜੇਕਰ ਸਾਨੂੰ ਇਹ ਗੱਲ ਸਮਝ ਆ ਜਾਵੇ ਤਾਂ ਉਹ ਦਿਨ ਦੂਰ ਨਾ ਹੋਵੇਗਾ ਜਦੋਂ ਇਹ ਸਿਆਸੀ ਧਿਰਾਂ ਧਰਮ ਤੇ ਜਾਤ ਦੇ ਉੱਤੇ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰ ਦੇਣਗੀਆਂ। ਹੁਣ ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੂਗਾ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾਂਦੀ ਹੈ। ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਚੋਣਾਂ ਦੇ ਵਿੱਚ ਪੰਜਾਬ ਨੂੰ ਤੀਜਾ ਬਦਲ ਮਿਲੇਗਾ, ਕਿ ਰਿਵਾਇਤੀ ਪਾਰਟੀਆਂ ਤੋਂ ਪੰਜਾਬ ਨੂੰ ਛੁਟਕਾਰਾ ਮਿਲੇਗਾ ਜਾਂ ਨਹੀਂ ਮਿਲੇਗਾ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।